ਪਹਿਲਾਂ ਤਾਂ ਸਾਰੇ ਪ੍ਰੈਸ ਵੀਰਾਂ ਨੂੰ ਬਹੁਤ-ਬਹੁਤ ਧੰਨਵਾਦ ਇੰਨੇ ਸ਼ਾਰਟ ਨੋਟਿਸ, ਛੋਟੇ ਸੱਦੇ ਤੇ ਆਉਣ ਲਈ। ਅੱਜ ਅਸੀਂ ਤੁਹਾਨੂੰ ਬੜੀ ਖੁਸ਼ੀ ਦੀ ਨਿਊਜ਼ ਦੇਣਾ ਚਾਹੁੰਦੇ ਹਾਂ ਕਿ ਅੱਜ 5 ਮਹੀਨੇ ਆਪਣੇ ਕਾਰਪੋਰੇਸ਼ਨ 'ਚ ਪੂਰੇ ਹੁੰਦੇ ਆ ਤੇ ਉਸ ਦੇ ਨਾਲ ਨਾਲ ਸਾਡੇ ਸਾਰੀ ਕਾਉਂਸਲਰਸ ਦੀ ਟੀਮ ਬੜੀ ਮਿਹਨਤ ਕਰਦੀ ਆਈ ਹੈ 5 ਮਹੀਨੇ ਤੋਂ, ਤਾਂ ਕਿ ਆਪਾਂ ਆਪਣੇ ਸ਼ਹਿਰ ਨੂੰ ਇੱਕ ਵਧੀਆ ਤੇ ਹੋਰ ਬੈਟਰ ਪਲੇਸ ਬਣਾ ਸਕੀਏ ਰਹਿਣ ਲਈ। ਉਹਦੇ ਨਾਲ ਹੀ ਇੱਕ ਛੋਟੀ ਨਿਊਜ਼ ਤੁਹਾਨੂੰ ਇਹ ਦੇ ਰਹੇ ਹਾਂ ਕਿ ਸ਼ਾਮ ਲਾਲ ਜੈਨ ਜੀ, ਜੋ ਸਾਡੇ ਮੌਜੂਦਾ ਐਮਸੀ ਸਾਹਿਬ ਵੀ ਨੇ, ਉਹਨਾਂ ਨੂੰ ਅਸੀਂ ਆਪਣੀ ਕਾਉਂਸਲਰ ਦੀ ਟੀਮ ਦੇ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਇਹ ਫੈਸਲਾ ਲਿੱਤਾ ਹੈ ਕਿ ਐਡਵਾਈਜ਼ਰ ਦੀ ਪੋਸਟ ਅਸੀਂ ਇਹਨਾਂ ਨੂੰ ਅਪੁਆਇੰਟ ਕਰੀਏ, ਤਾਂ ਕਿ ਇਹਨਾਂ ਦੀ ਜਿਹੜੀ ਵੀ ਵੈਲਿਊਬਲ ਇਨਸਾਈਟਸ ਨੇ ਜਾਂ ਵੈਲਿਊਬਲ ਸੁਝਾਵਾਂ ਨੇ, ਸਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣ ਤੇ ਹੋਰ ਵੱਧ ਚੜ੍ਹ ਕੇ ਅਸੀਂ ਸ਼ਹਿਰ ਦੀ ਸੇਵਾ ਕਰ ਸਕੀਏ ਤੇ ਇੱਕ ਬੈਟਰ ਪਲੇਸ ਬਣਾ ਸਕੀਏ ਆਪਣੇ ਸ਼ਹਿਰ ਨੂੰ। ਜੈਨ ਸਾਹਿਬ ਕੋਲੇ ਬਹੁਤ ਨਵੇਂ-ਨਵੇਂ ਆਈਡੀਆਜ਼ ਨੇ ਆਪਣੇ ਸ਼ਹਿਰ ਦੀ ਕੁਝ ਪੁਰਾਣੀ ਜੋ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਸੋਲਵ ਕਰਨ ਲਈ, ਚਾਹੇ ਉਹ ਸੀਵਰੇਜ ਦੀ ਹੋਵੇ, ਚਾਹੇ ਉਹ ਨਵੇਂ ਪਾਰਕਸ ਦੀ ਹੋਵੇ। ਜੈਨ ਸਾਹਿਬ ਨੇ ਸਾਨੂੰ ਨਵੇਂ ਆਈਡੀਆਜ਼ ਦਿੱਤੇ ਕਿ ਜਿਹੜਾ ਆਪਣੇ ਰਿੰਗ ਰੋਡ ਕੋਲੇ ਵਾਟਰ ਟਰੀਟਮੈਂਟ ਪਲਾਂਟ ਹੈ, ਉੱਥੇ ਜੋਗਰ ਪਾਰਕ ਦੀ ਰੈਪਲੀਕਾ ਬਣਾਇਆ ਜਾਵੇ, ਉਹਦੇ ਵਰਗੇ ਉਸ ਆਧਾਰ ਤੇ ਇੱਕ ਨਵਾਂ ਪਾਰਕ ਬਣਾਇਆ ਜਾਵੇ, ਤਾਂ ਕਿ ਉਸ ਏਰੀਆ ਦੇ ਲੋਕ ਵੀ ਸੈਰ ਵਜੋਂ ਸੌਖੇ ਹੋਣ ਤੇ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਮਿਲੇ ਸੈਰ ਕਰਨ ਵਾਸਤੇ। ਤੇ ਐਸੇ ਕਈ ਜਿਹੜੇ ਆਪਣੇ ਸ਼ਹਿਰ ਦੇ ਹੁਣੇ, ਜਿਵੇਂ ਆਪਾਂ ਦੇਖਦੇ ਹਾਂ ਬਾਰਿਸ਼ਾਂ ਦਾ ਟਾਈਮ ਹੈ ਤੇ ਸੀਵਰੇਜ ਦੇ ਇਸ਼ੂਜ਼ ਦੇ ਰਿਲੇਟਡ ਵੀ ਕਾਫੀ ਚੰਗੇ ਆਈਡੀਆਜ਼ ਨੇ। ਤੇ ਮੈਂ ਇਹੀ ਸਮਝਦਾ ਤੇ ਸੋਚਦਾ ਕਿ ਜੈਨ ਸਾਹਿਬ ਦਾ ਪਿਛਲਾ ਕਈ ਸਾਲਾਂ ਦਾ ਐਕਸਪੀਰੀਅੰਸ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਾਫੀ ਸੁਲਝੇ ਹੋਏ ਤੇ ਕਾਫੀ ਸੂਝਵਾਨ ਨੇਤਾ ਰਹੇ ਨੇ, ਹੈਗੇ ਆ, ਤੇ ਆਪਣੇ ਏਰੀਏ ਦੇ ਤਿੰਨ ਵਾਰ ਦੇ ਕਾਉਂਸਲਰ ਵੀ ਬਣੇ ਨੇ। ਲੋਕਾਂ 'ਚ ਕਾਫੀ ਪ੍ਰੇਮ ਹੈ ਇਹਨਾਂ ਦੇ ਨਾਲ ਤੇ ਮੈਂ ਇਹੀ ਸਮਝਦਾ ਕਿ ਇਹਨਾਂ ਦੀ ਜੋ ਵੈਲਿਊਬਲ ਇਨਸਾਈਟਸ ਆਪਣੇ ਸ਼ਹਿਰ ਵਾਸਤੇ ਬਹੁਤ ਹੀ ਫਾਇਦੇਮੰਦ ਹੋਣਗੀਆਂ ਤੇ ਇਹਨਾਂ ਦੇ ਨਾਲ ਜੁਆਇਨ ਹੋ ਕੇ ਆਪਾਂ ਰਲ ਮਿਲ ਕੇ ਇੱਕ ਵਧੀਆ ਉਪਰਾਲੇ ਕਰਦੇ ਰਵਾਂਗੇ ਤੇ ਸ਼ਹਿਰ ਨੂੰ ਹੋਰ ਬੈਟਰ ਬਣਾਵਾਂਗੇ।
ਮੇਅਰ ਸਾਹਿਬ, ਜਿਹੜਾ ਇਹਨਾਂ ਨੇ ਕਿਹਾ ਕਿ ਵੀ ਉੱਥੇ ਰੋਜ਼ ਗਾਰਡਨ ਦੀ ਤਰ੍ਹਾਂ ਜਾਂ ਜੋਗਰ ਪਾਰਕ ਦੀ ਤਰ੍ਹਾਂ ਉੱਥੇ ਬਣਾਇਆ ਜਾਵੇ, ਜੇ ਡੱਬਵਾਲੀ ਰੋਡ ਤੋਂ ਵੀ ਆਪਾਂ ਲੰਘਦੇ ਹਾਂ, ਉੱਥੋਂ ਤਾਂ ਲੰਘਿਆ ਨਹੀਂ ਜਾਂਦਾ, ਇੰਨੀ ਸਮੈਲ ਮਾਰਦੀ ਹੈ। ਤੇ ਇਹਦਾ ਉੱਥੇ ਜਿਹੜਾ ਜਿੱਥੇ ਵਾਟਰ ਟਰੀਟਮੈਂਟ ਪਲਾਂਟ ਲੱਗਾ ਹੋਇਆ, ਉੱਥੇ ਗਾਰਬੇਜ ਵੀ ਸਾਰੇ ਦਾ ਸਾਰਾ ਕੋਈ ਸੁੱਟਦੇ ਆ ਉੱਥੋਂ ਦੀ ਕਿਵੇਂ ਕੋਈ
ਨਹੀਂ, ਉੱਥੇ ਤਾਂ ਕੋਈ ਗਾਰਬੇਜ ਨਹੀਂ ਹੈਗਾ।
ਨਹੀਂ ਸਰ, ਉੱਥੇ ਕੋਈ ਗਾਰਬੇਜ ਜਿਹੜਾ ਆਪਣਾ ਮਾਡਲ ਟਾਊਨ ਫੇਸ 1 ਦਾ ਗੁਰਦੁਆਰਾ ਸਾਹਿਬ ਦੇ ਨਾਲ ਹੈ ਜਿਹੜਾ, 42 ਏਕੜ ਜ਼ਮੀਨ ਸੀ।
ਉੱਥੇ ਕੋਈ ਗਾਰਬੇਜ ਨਹੀਂ।
ਬਹੁਤ ਵਧੀਆ, ਮਤਲਬ ਕਿ ਉੱਥੇ ਬਹੁਤ ਸੋਹਣਾ ਰੋਜ਼ ਗਾਰਡਨ ਬਣੂਗਾ, ਜੋਗਰ ਪਾਰਕ ਏਡਾ ਵਧੀਆ ਬਣੂਗਾ, ਉੱਥੋਂ ਦੇ ਕਈ ਇਲਾਕਿਆਂ ਨੂੰ, ਕਈ ਵਾਰਡਾਂ ਨੂੰ ਬਹੁਤ ਵੱਡਾ ਬੈਨੀਫਿਟ ਮਿਲੂਗਾ।
ਜੀ। ਉਹ ਜੀ
ਪਰ ਭਾਗੂ ਰੋਡ ਦੀ ਟ੍ਰੈਫਿਕ ਦੀ ਸਮੱਸਿਆ ਕਾਫੀ ਆ, ਉਸ ਨੂੰ ਲੈ ਕੇ ਕੋਈ ਗੱਲਬਾਤ ਅੱਗੇ ਵਧੀ ਹੈ? ਕੀ ਚੌੜਾ ਕਰ ਰਹੇ ਹੋ ਜਿਹਨਾਂ ਲੋਕਾਂ ਵੱਲੋਂ?
ਸਰ, ਬਿਲਕੁਲ, ਉਸ ਤੇ ਸਾਰਿਆਂ ਦੇ ਨਾਲ ਰਲ ਮਿਲ ਕੇ ਹੀ ਫਾਈਨਲ ਡਿਸੀਜਨ ਲਿੱਤਾ ਜਾਊਗਾ। ਅਸੀਂ ਇਕੱਲੇ ਕੋਈ ਡਿਸੀਜਨ ਨਹੀਂ ਲਵਾਂਗੇ। ਤੇ ਲੋਕ ਹਿੱਤ ਵਾਸਤੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਕੰਮ ਕਰ ਰਹੇ ਹਾਂ ਤੇ ਲੋਕ ਹਿੱਤ 'ਚ ਹੀ ਫੈਸਲਾ ਲਿੱਤਾ ਜਾਊਗਾ। ਔਰ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਤੇ ਅੱਜ ਦਾ ਜੋ ਮੁੱਦਾ ਹੈ, ਉਹ ਤੁਹਾਡੇ ਸਾਰਿਆਂ ਨੂੰ ਜਾਣ ਕੇ ਇਹੀ ਦੱਸਣਾ ਚਾਹਾਂਗੇ ਕਿ ਅੱਜ ਸ਼ਾਮ ਲਾਲ ਜੈਨ ਜੀ, ਜਿਹੜੇ ਸਾਡੇ ਐਮਸੀ ਸਾਹਿਬ ਨੇ, ਉਹਨਾਂ ਨੂੰ ਐਡਵਾਈਜ਼ਰ ਦੀ ਪੋਸਟ ਅਸੀਂ ਅਪੁਆਇੰਟ ਕਰਨਾ ਚਾਹੁੰਦੇ ਸੀ, ਤਾਂ ਤੁਹਾਡੇ ਸਾਰਿਆਂ ਨੂੰ ਜਾਣਕਾਰੀ ਲਈ ਇੱਥੇ ਬੁਲਾਇਆ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇੰਨੇ ਛੋਟੇ ਸ਼ਾਰਟ ਸੱਦੇ ਤੇ ਤੁਸੀਂ ਇੱਥੇ ਆਏ ਤੇ ਅਸੀਂ ਉਮੀਦ ਕਰਦੇ ਹਾਂ ਕਿ ਸ਼ਾਮ ਲਾਲ ਜੈਨ ਜੀ ਦੀ ਵਿਜ਼ਨ ਦੇ ਨਾਲ ਤੇ ਹੋਰ ਸੋਹਣੇ ਆਈਡੀਆਜ਼ ਦੇ ਨਾਲ ਸਾਡੇ ਕੰਧਿਆਂ ਤੋਂ ਥੋੜ੍ਹਾ ਜਿਹਾ ਬਰਡਨ ਲੱਥੂਗਾ ਤੇ ਇਹਨਾਂ ਕੋਲੇ ਹੋਰ ਬਰਡਨ ਆਊਗਾ ਤੇ ਕਾਰਪੋਰੇਸ਼ਨ ਦਾ ਕੰਮ ਹੋਰ ਸਮੂਦਨ ਹੋਣ ਦੀ ਅਸੀਂ ਆਸ ਉਮੀਦ ਕਰਦੇ ਹਾਂ।
ਇਹ ਸਾਹਿਬ, ਆ ਜਿਹੜੀ ਤੁਸੀਂ ਐਡਵਾਈਜ਼ਰ ਦੀ ਪੋਸਟ ਦੀ ਗੱਲ ਵੀ ਕਰੀ ਹੈ, ਡਿਸਕ੍ਰਾਈਬ ਕਰੋ ਇਹ ਪੋਸਟ ਜਿਹੜੀ ਹੈ ਨਵੀਂ ਕ੍ਰੀਏਟ ਕੀਤੀ ਹੈ, ਇਹਦਾ ਕੀ ਕੰਮ ਹੋਏਗਾ, ਇਹਦਾ ਫੰਕਸ਼ਨਿੰਗ ਕੀ ਹੋਏਗੀ, ਉਸਦੇ ਬਾਰੇ ਥੋੜ੍ਹਾ ਜਿਹਾ ਡਿਟੇਲ।
ਜੀ ਸਰ, ਇਹ ਬਹੁਤ ਵਧੀਆ ਤੁਹਾਡਾ ਸਵਾਲ ਸੀ ਸਰ। ਇਹ ਇੱਕ ਨਵੀਂ ਪੋਸਟ ਅਸੀਂ ਜਾਰੀ ਕੀਤੀ ਹੈ ਤੇ ਇਹ ਪੋਸਟ ਇੱਕ ਐਡਵਾਈਜ਼ਰ ਦੇ ਤੌਰ ਤੇ ਜੋ ਵੀ ਨਵੇਂ ਮੁੱਦੇ ਅਸੀਂ ਸ਼ਹਿਰ ਵਿੱਚ ਲੈ ਕੇ ਆ ਸਕਦੇ ਹਾਂ, ਜੋ ਵੀ ਨਵੇਂ ਕੰਮ ਅਸੀਂ ਕਰ ਸਕਦੇ ਹਾਂ ਸ਼ਹਿਰ ਵਾਸੀਆਂ ਵਾਸਤੇ, ਉਹਦੇ ਲਈ ਤੇ ਕਾਰਪੋਰੇਸ਼ਨ ਦੇ ਕੰਮਾਂ ਲਈ ਮੇਰੀ ਮਦਦ ਲਈ, ਮੈਨੂੰ ਆਪਣਾ ਐਕਸਪੀਰੀਅੰਸ ਦੇਣ ਲਈ ਇਹ ਅਪੁਆਇੰਟਮੈਂਟ ਅਸੀਂ ਅੱਜ ਕੀਤੀ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਮਸੀ ਸਾਹਿਬ ਤਿੰਨ ਵਾਰ ਦੇ ਪਹਿਲਾਂ ਜਿੱਤੇ ਹੋਏ ਕਾਉਂਸਲਰ ਨੇ ਤੇ ਮੈਨੂੰ ਲੱਗਦਾ ਇਹਨਾਂ ਕੋਲੇ ਕਾਫੀ ਅੱਛੇ ਅੱਛੇ ਆਈਡੀਆਜ਼ ਹੋਣਗੇ ਤੇ ਅਸੀਂ ਸਾਡੀ ਸਾਰੀ ਪਾਰਸ਼ਦਾਂ ਦੀ ਟੀਮ ਦੇ ਨਾਲ ਇਹ ਡਿਸੀਜਨ ਲਿੱਤਾ ਗਿਆ।
ਸਟੇਟਸ ਬਾਰੇ ਕਿਸੇ ਕਦੋਂ ਵੀ ਐਡਵਾਈਜ਼ਰ ਦਾ ਸਟੇਟਸ ਕੀ ਹੋਏਗਾ?
ਸਰ, ਐਡਵਾਈਜ਼ਰ ਦਾ ਸਟੇਟਸ ਐਜ਼ ਅ ਐਡਵਾਈਜ਼ਰ ਹੀ ਹੋਏਗਾ। What do you mean by status, sorry?
ਮਤਲਬ Functioning ਕੀ ਹੋਏਗੀ, ਕਿੱਦਾਂ ਦਾ ਕੰਮ ਹੋਏਗਾ, ਤੁਹਾਡੀ ਜਿੰਨੀ ਵੀ ਟੀਮ ਹੈਗੀ ਹੈ ਉਹਦੇ ਵਿੱਚ ਕੀ ਫੰਕਸ਼ਨਿੰਗ?
ਜੀ। ਸਰ, ਫੰਕਸ਼ਨਿੰਗ ਮੈਂ ਹੁਣੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਵੀ ਨਵੇਂ ਮੁੱਦੇ ਅਸੀਂ ਲੈ ਕੇ ਆਵਾਂਗੇ, ਉਹਨਾਂ ਵਿੱਚ ਇਹਨਾਂ ਦਾ ਕਾਫੀ ਕੀ ਰੋਲ ਹੋਏਗਾ ਤੇ ਉਸ ਤੋਂ ਇਲਾਵਾ ਜਿਹੜੇ ਵੀ ਮੌਜੂਦਾ ਕੰਮ ਚੱਲ ਰਹੇ ਹੈ।
ਵਿੱਤੀ ਬੋਝ ਇਸ ਦਾ ਕੋਈ ਇਹਨਾਂ ਨੂੰ ਕੋਈ ਐਕਸਟਰਾ ਜਿਹੜੀ
ਕੋਈ ਕਾਰਪੋਰੇਸ਼ਨ ਵਿੱਤੀ ਕੋਈ ਬੋਝ, ਕੋਈ ਵਿੱਤੀ ਕੋਈ
ਹਾਂਜੀ,
ਇਹਨਾਂ ਨੂੰ ਕੋਈ ਐਕਸਟਰਾ ਤਨਖਾਹ ਕੋਈ
ਕੀ ਹੋਏਗਾ?
ਨਹੀਂ, ਐਸਾ ਕੋਈ ਵਿੱਤੀ ਬੋਝ ਨਹੀਂ ਕਾਰਪੋਰੇਸ਼ਨ ਨੂੰ ਪਏਗਾ।
ਫਾਈਨੈਂਸ਼ੀਅਲ
ਇਹ ਜਿੱਦਾਂ ਪਹਿਲਾਂ ਚੱਲਦਾ ਆ ਰਿਹਾ, ਸਿਰਫ ਉਸੇ ਦੇ ਬੇਸਿਸ ਤੇ।
ਮਤਲਬ ਐਜ ਏ ਐਮਸੀ ਹੀ ਜਿਹੜਾ।
ਜੀ ਬਿਲਕੁਲ, ਐਜ਼ ਏ ਐਮਸੀ ਇਹਨਾਂ ਨੂੰ ਇੱਕ ਐਡਵਾਈਜ਼ਰ ਲਗਾਇਆ।
ਐਡਵਾਈਜ਼ਰ।
ਆਨਰੇਰੀ ਇਹਨਾਂ ਨੂੰ ਮਤਲਬ
ਔਰ ਬਿਲਕੁਲ ਬਿਲਕੁਲ ਹੈ, ਇੱਕ ਆਨਰੇਰੀ ਪੋਸਟ।
ਮੇਅਰ ਸਾਹਿਬ,
ਆਹੀ ਗੱਲ ਪੁੱਛੀ ਹੈ ਵੀ ਲੋਕਾਂ ਨੂੰ ਕਲੀਅਰ ਨਾ ਹੋ ਜਾਏ ਨਾ ਇਹ ਗੱਲ।
ਨਹੀਂ, ਬਿਲਕੁਲ ਸਹੀ, ਤੁਹਾਡਾ ਬਹੁਤ ਵਧੀਆ ਸਵਾਲ ਸੀਗਾ।
ਮੇਅਰ ਸਾਹਿਬ, ਇੱਕ ਸਵਾਲ ਸੀਗਾ, ਕਾਫੀ ਹਾਈਲਾਈਟ ਹੋਇਆ ਉਹ ਮੁੱਦਾ ਬਠਿੰਡਾ 'ਚ। ਇੰਪਰੂਵਮੈਂਟ ਟਰਸਟ ਦੇ ਜੋ ਸਾਹਮਣੇ ਵਨ ਵੇ ਰੋਡ ਹੈ, ਉਹ ਬਿਲਕੁਲ ਠੀਕ ਸੀਗਾ ਰੋਡ, ਉਹਨੂੰ ਦੁਬਾਰਾ ਬਣਾਇਆ ਗਿਆ ਠੀਕ ਹੋਣ ਦੇ ਬਾਵਜੂਦ।
ਜੀ।
ਇਸ 'ਤੇ ਤੁਹਾਡਾ ਕੀ ਵਿਊ ਹੈ?
ਸਰ, ਤੁਹਾਡੀ ਵੈਸੇ ਤਾਂ ਤੁਸੀਂ ਬਹੁਤ ਪੁਰਾਣੇ ਸ਼ਹਿਰ ਦੇ ਵਸਨੀਕ ਹੋ, ਤੁਹਾਨੂੰ ਪਹਿਲਾਂ ਪਤਾ ਹੀ ਹੋਏਗਾ ਕਿ ਉਹ ਪਾਰਟਿਕੂਲਰ ਰੋਡ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦੀ ਹੈ, ਉਹ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦੀ। ਮਗਰ ਇਹ ਮੈਨੂੰ ਦੁਬਾਰਾ ਤੋਂ ਦੇਖਣਾ ਪਏਗਾ ਕਿ ਉਹ ਉਹਨਾਂ ਨੇ ਕਿਉਂ ਮੈਂ ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਭੱਲਾ ਸਾਹਿਬ ਜੋ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਸਾਡੇ ਉਹਨਾਂ ਦੇ ਨਾਲ ਬਹੁਤ ਹੀ ਗੂੜ੍ਹੇ ਤੇ ਚੰਗੇ ਰਿਲੇਸ਼ਨ ਨੇ। ਮੈਂ ਉਹਨਾਂ ਨੂੰ ਜ਼ਰੂਰ ਇਹ ਪੁੱਛ ਸਕਦਾ ਕਿ ਇਹ ਆਪਾਂ ਡਿਸੀਜਨ ਕਿਉਂ ਲਿੱਤਾ। ਮਗਰ ਮੈਨੂੰ ਲੱਗਦਾ ਹੈ ਕਿ ਇੱਕ ਸੜਕ ਦੀ ਇੱਕ ਲਾਈਫ ਸਪੈਨ ਹੁੰਦੀ ਹੈ, ਮੇਰੇ ਖਿਆਲ ਨਾਲ 4 ਜਾਂ 5 ਸਾਲ ਦੀ। ਮੈਨੂੰ ਇਹ ਲੱਗਦਾ ਕਿ ਉਹ ਕ੍ਰਾਸ ਕਰ ਗਈ ਹੋਏਗੀ ਤਾਂ ਉਹਨਾਂ ਨੇ ਇਹ ਨਵੀਂ ਬਣਾਈ ਹੋਏਗੀ।
ਪਾਰਕ ਦੀ ਗੱਲ ਕੀਤੀ ਹੈ, ਪਾਰਕ ਦਾ ਪਿਛਲੇ ਸਮੇਂ ਤੋਂ ਵੀ ਚਰਚਾ ਮੈਂ, ਇਹਦਾ ਕੰਮ ਕਦੋਂ ਸ਼ੁਰੂ ਹੋਵੇਗਾ ਬਣਾਉਣਾ?
ਸਰ, ਬਿਲਕੁਲ, ਤਾਈਓ ਮੈਂ ਤੁਹਾਨੂੰ ਕਿਹਾ ਕਿ ਸ਼ਾਮ ਲਾਲ ਜੈਨ ਜੀ ਦੀ ਕਾਫੀ ਵਧੀਆ ਸਾਨੂੰ ਇਨਸਾਈਟਸ ਮਿਲਣਗੇ ਤੇ ਅਸੀਂ ਜਲਦੀ ਇਸ ਤੇ ਕੰਮ ਸ਼ੁਰੂ ਕਰਾਂਗੇ।
ਸਰ, ਇੱਕ ਆਜ਼ਾਦ ਨਗਰ ਵਿੱਚ ਪਾਰਕ ਹੈ, ਸਿਰਫ ਬੋਰਡ ਹੀ ਮਤਲਬ ਲੱਗਿਆ ਗਾ, ਉਹ ਸਾਡੀ ਨਿਗਾਹ 'ਚ ਪਹਿਲਾਂ ਵੀ ਲਗਾਇਆ ਸੀ।
ਬਿਲਕੁਲ ਬ੍ਰਦਰ।
ਉਹ ਹਾਲੇ ਤੱਕ ਪਾਰਕ ਦੇ ਵਿੱਚ ਲੋਕ ਉੱਥੇ ਗੋਬਰ ਸੁੱਟ ਕੇ ਪਾਰਕ ਉਹ ਬਣਾ
ਬ੍ਰਦਰ, ਇਹ ਮੇਰੇ ਵੱਲੋਂ ਕਮੀ ਰਹੀ ਜੋ ਤੁਸੀਂ ਮੁੱਦਾ ਦੋ ਵਾਰੀ ਪਹਿਲਾਂ ਚੱਕਿਆ ਤੇ ਅਸੀਂ ਇੱਕ ਵਾਰੀ ਸਾਫ਼ ਵੀ ਕਰਵਾਇਆ ਸੀਗਾ, ਤੁਹਾਡੀ ਨੌਲੇਜ 'ਚ ਹੋਏਗਾ।
ਹੁਣ ਫੇਰ ਉਹ ਦੁਬਾਰਾ।
ਹਾਂਜੀ, ਉਹ ਫੇਰ ਉਹ ਦੁਬਾਰਾ ਹੋ ਗਿਆ। ਆਪਾਂ ਵੱਧ ਤੋਂ ਵੱਧ ਇਹੀ ਕਰ ਸਕਦੇ ਹਾਂ ਕਿ ਹੁਣ ਮੈਂ ਆਪਣੀ ਟੀਮ ਨੂੰ ਭੇਜ ਕੇ ਤੇ ਉਹਨੂੰ ਦੁਬਾਰਾ ਤੋਂ ਇੱਕ ਵਾਰੀ ਕਲੀਅਰ ਕਰਾ ਕੇ ਉਹਨੂੰ ਠੀਕ ਕਰਾ।
ਮੇਅਰ ਸਾਹਿਬ, ਤੁਸੀਂ ਜੋ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਗਿਆ, ਕੱਲ੍ਹ ਜਿਹੜੀ ਹੈ ਪਹਿਲੀ ਬਰਸਾਤ ਦੇ ਪਰਸੋਂ ਹੋਈ ਪਈ, ਤਾਂ ਉਸ ਦੇ ਵਿੱਚ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਦੇ ਉੱਪਰ ਜਿਹੜੀ ਸਮੱਸਿਆ ਆਈ ਹੈ ਕਿ ਪਾਣੀ ਬਹੁਤ ਖੜ੍ਹ ਗਿਆ, ਲੇਕਿਨ ਕੁਝ ਸੜਕਾਂ ਵੀ ਨਵੀਆਂ ਬਣਾਈਆਂ ਗਈਆਂ, ਜਿਸ ਤਰ੍ਹਾਂ ਮਿਨੀ ਸੈਕਟਰੀਏਟ ਦੇ ਕੋਲੇ, ਤਾਂ ਤੁਸੀਂ ਦੇਖੋ ਸਿਵਲ ਲਾਈਨ ਏਰੀਏ ਦੇ ਵਿੱਚ, ਯਾਨੀ ਕਿ ਉਸ ਦੇ ਵਿੱਚ ਅਜੇ ਵੀ ਪਾਣੀ ਜਿਹੜਾ ਸਾਈਡਾਂ ਦੇ ਉੱਪਰ ਖੜ੍ਹਾ ਹੋਇਆ ਹੈ। ਕੀ ਜਿਹੜੀਆਂ ਜਾਲੀਆਂ, ਰੇਨ ਵਾਟਰ ਦੀਆਂ ਜਾਲੀਆਂ ਸੀਗੀਆਂ ਸੜਕਾਂ ਦੇ ਸਾਈਡਾਂ ਦੀਆਂ ਬਣਾਈਆਂ, ਉਹ ਬੰਦ ਹੈ ਜਾਂ ਕੀ ਕਾਰਨ ਹੋਈ ਜਾਂ ਉਹਨਾਂ ਦੀ ਸਫਾਈ ਨਹੀਂ ਹੋ ਸਕੀ, ਕਿਉਂ ਇੰਨਾ ਜਿਹੜਾ ਪਾਣੀ ਥਾਂ ਥਾਂ ਤੇ ਖੜ੍ਹ ਗਿਆ?
ਨਹੀਂ ਸਰ, ਨਹੀਂ, ਪਹਿਲਾਂ ਤਾਂ ਜ਼ਿਆਦਾ ਟਾਈਮ ਨਹੀਂ ਖੜ੍ਹਾ ਪਾਣੀ। ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਸਾਰੇ ਵੀ ਫੀਲਡ 'ਚ ਸੀਗੇ ਜਦੋਂ ਬਾਰਿਸ਼ ਹੋਈ। ਬਾਰਿਸ਼ ਕਾਫੀ ਤੇਜ਼ ਹੋਈ, ਮਗਰ 7:30 ਦੇ ਕਰੀਬ ਸ਼ਾਮ ਨੂੰ ਬਾਰਿਸ਼ ਖਤਮ ਬੰਦ ਹੋਈ ਜਾਂ ਰੁਕੀ ਤੇ 9 ਵਜੇ ਤੱਕ, 9:30 ਵਜੇ ਤੱਕ ਕਾਫੀ ਮੇਜਰ ਏਰੀਆਜ਼ ਤੋਂ ਪਾਣੀ ਨਿਕਲ ਚੁੱਕਿਆ ਸੀਗਾ। ਸਾਰੀ ਅਸੀਂ ਮੋਟਰਾਂ ਨੂੰ, ਡਿਸਪੋਜ਼ਲਾਂ ਨੂੰ ਇੰਸਪੈਕਟ ਕਰ ਰਹੇ ਸੀਗੇ। ਸਿਰਫ ਇੱਕ ਜਿਹੜੀ ਡਿਸਪੋਜ਼ਲ ਸੀਗੀ, ਉਸ ਤੋਂ ਅਸੀਂ ਸੈਟਿਸਫਾਈਡ ਨਹੀਂ ਸੀਗੇ ਤੇ ਉਸ ਤੇ ਅਸੀਂ ਕਾਫੀ ਸਟ੍ਰਿਕਟ ਐਕਸ਼ਨ ਵੀ ਲਿੱਤਾ ਹੈ। ਅਸੀਂ ਸੀਵਰੇਜ ਬੋਰਡ ਦੇ ਕਰਮਚਾਰੀਆਂ ਨੂੰ ਜਵਾਬ ਮੰਗਿਆ ਹੈ ਕਿ ਇਸ ਦਾ ਕੀ ਕਾਰਨ ਸੀਗਾ ਕਿ ਉਸ ਸਪੈਸੀਫਿਕ ਡਿਸਪੋਜ਼ਲ ਤੇ ਬੰਦੇ ਵੀ ਡਿਪਿਊਟਡ ਨਹੀਂ ਸੀ ਸਹੀ ਤਰ੍ਹਾਂ ਤੇ ਇੱਕ ਹੀ ਮੋਟਰ, ਸਿਰਫ ਇੱਕ ਮੋਟਰ ਚੱਲ ਰਹੀ ਸੀ। ਅਸੀਂ ਆਪਣੇ ਵੱਲੋਂ, ਕਾਰਪੋਰੇਸ਼ਨ ਦੀ ਟੀਮ ਵੱਲੋਂ ਜਾਂ ਪਾਰਸ਼ਦਾਂ ਦੀ ਟੀਮ ਵੱਲੋਂ ਬੜੀ ਮਿਹਨਤ ਕਰਦੇ ਆ ਰਹੇ ਹਾਂ ਤਾਂ ਕਿ ਲੋਕਾਂ ਨੂੰ ਹਰਾਸਮੈਂਟ ਨਾ ਹੋਵੇ, ਹੈਰਾਨ ਨਾ ਹੋਣਾ ਪਵੇ ਤੇ ਅਸੀਂ ਟਾਈਮ ਟੂ ਟਾਈਮ ਮੀਟਿੰਗਸ ਵੀ ਕਰ ਰਹੇ ਹਾਂ।
ਬਠਿੰਡਾ ਗੋਨਿਆਣਾ ਰੋਡ ਦੇ ਉੱਪਰ ਜਿੱਥੇ ਹਰਚੰਦ ਸਿਨੇਮੇ ਦੇ ਅੱਗੇ ਉੱਥੇ ਪਾਣੀ ਖੜਨੋਂ ਹਟਿਆ ਨਹੀਂਗਾ, ਕਿਉਂਕਿ ਨਾ ਹੀ ਉੱਥੇ ਰੋਡ ਜਾਲੀਆਂ ਨੇ। ਤੁਸੀਂ ਹੁਣ ਵੀ ਦੇਖੋਗੇ ਤਾਂ ਉੱਥੇ ਪਾਣੀ ਖੜਾ ਹੈ, ਉਹਦੇ ਕਾਰਨ ਸੜਕ ਟੁੱਟ ਜਾਂਦੀ ਹੈ। ਬਹੁਤ ਸਾਰੀਆਂ ਐਸੀਆਂ ਜਗ੍ਹਾ ਨੇ ਜਿੱਥੇ ਪਾਣੀ ਖੜਦਾ ਹੈ, ਲੇਕਿਨ ਰੋਡ ਜਾਲੀਆਂ ਨਹੀਂ।
ਮੇਅਰ ਸਾਹਿਬ, ਇਸੇ ਨਾਲ ਐਡ ਹੈ ਕਿ ਤੁਸੀਂ ਫੈਸ਼ਨ ਜਿਹੜਾ ਟੀਵੀ ਸਮਥਿੰਗ ਕੋਈ ਇੱਥੇ ਨਵਾਂ ਜਿਹੜਾ ਹੋਇਆ, ਰੋਡ ਨੂੰ ਇੱਕ ਰੋਡ ਤੋਂ ਦੂਜੇ ਪਾਸੇ ਟੈਕਨੀਕਲੀ ਜਿਹੜਾ ਕੱਲ੍ਹ ਮੈਂ।